ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਕਾਰਯੋਗ ਜਥੇਦਾਰ ਬਾਬਾ ਵੀਰਾ ਸਿੰਘ ਜੀ, ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ, ਜੋ ਸਭਰਾ ਪਿੰਡ ਦੇ ਨੇੜੇ ਜ਼ਿਲ੍ਹਾ ਤਰਨਤਾਰਨ ਵਿੱਚ ਚਾਰ ਦਿਨ ਤੋਂ ਸੇਵਾ ਚੱਲ ਰਹੀ ਹੈ, ਤੇ ਬਾਬਾ ਜੀ ਪਾਸੋਂ ਪੁੱਛਾਂਗੇ ਕਿ ਕੀ ਹਾਲਾਤ ਸੀ ਚਾਰ ਦਿਨ ਪਹਿਲਾਂ ਤੇ ਅੱਜ ਕਿੱਥੇ ਸਥਿਤੀ ਪਹੁੰਚ ਗਈ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਂਪੁਰਖਾਂ ਦੀ ਕਿਰਪਾ ਨਾਲ ਜਿਹੜਾ ਜੋ ਕੰਮ ਚੱਲ ਰਿਹਾ, ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ, ਬਾਬਾ ਚਰਨ ਸਿੰਘ ਜੀ, ਇਸ ਮਹਾਂਪੁਰਖ ਬਾਬਾ ਸੁੱਖਾ ਸਿੰਘ, ਬਾਬਾ ਭਗਤ ਸਿੰਘ ਜੀ ਦੇ ਨਾਲ ਬਾਬਾ ਸੁੱਖਾ ਸਿੰਘ ਜੀ ਬਾਹਰ ਕੈਨੇਡਾ ਜਾ ਆਏ ਮੌਕੇ 'ਤੇ ਬਾਬਾ ਭਗਤ ਸਿੰਘ ਜੀ ਹਾਜ਼ਰ ਆ। ਉਹ ਕੱਲ੍ਹ ਵੀ ਇੱਥੇ ਆਏ ਸੀ, ਅੱਜ ਵੀ ਆਉਣਗੇ। ਉਹ ਆ ਕੇ ਜੋ ਦੇਖਭਾਲ ਕਰਦੇ ਆ, ਉਹਨਾਂ ਦੇ ਨਾਲ ਜਿੰਨੇ ਜਥੇਦਾਰ, ਪੜਾਅ ਦੇ ਜਥੇਦਾਰ, ਇਲਾਕੇ ਦੇ ਜਥੇਦਾਰ, ਪਿੰਡਾਂ ਦੇ ਜਥੇਦਾਰ, ਉਹ ਸਾਰੇ ਜਿੰਨੇ ਹੈਗੇ ਆਪ ਦੀ ਮਦਦ ਕਰ ਰਹੇ ਆ। ਸਭਰਾਵਾਂ ਦਾ ਇਹ ਚਾਰ ਦਿਨ ਹੋ ਗਏ ਸਾਨੂੰ ਇੱਥੇ ਫੋਨ ਕਰ ਕੀਤਾ ਸੀ ਇਹਨਾਂ ਨੇ, ਅਤੇ ਉਹ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਉਹਨਾਂ ਦੇ ਬਾਬਾ ਜੀ ਸੁੱਖਾ ਸਿੰਘ ਜੀ ਨੇ ਆਖਿਆ ਵੀ ਉੱਥੇ ਜਾਂਦਾ ਟੁੱਟਦਾ ਭੱਜਾਂ ਦਾ ਜਾਓ। ਉਹਨਾਂ ਲੋਕਾਂ ਨੇ ਫੋਨ ਕੀਤਾ ਬਾਬੇ ਸੁੱਖਾ ਸਿੰਘ ਜੀ ਉਹਨਾਂ ਨੂੰ। ਜਦੋਂ ਇੱਥੇ ਆਏ ਅਸੀਂ ਤਾਂ ਵੇਖਿਆ ਜ਼ਿਆਦਾ ਮੁਸ਼ਕਲ ਹੋ ਚੁੱਕੀ ਆ। ਫਿਰ ਜਿਹੜੀਆਂ ਸੰਗਤਾਂ ਆ ਗਈਆਂ ਸਾਡੇ ਨਾਲ, ਦੋ ਤਿੰਨ ਗੱਡੀਆਂ ਸੀ, ਕੋਈ ਇੱਧਰ ਘੁਮਾਈਆਂ ਅਤੇ ਦਵਾ ਦਵਾ ਆ ਕੇ ਅਤੇ ਮੌਕਾ ਸਾਂਭਿਆ ਇੱਥੇ, ਅਤੇ ਸੰਗਤਾਂ ਵੀ ਆ ਗਈਆਂ ਉੱਧਰੋਂ, ਅਤੇ ਉੱਧਰੋਂ ਲਾਗੇ ਬੰਨੇ ਜੀ ਸੀ ਬੀ ਆ ਗਏ, ਟਰੈਕਟਰ ਮੰਗਾ ਲਏ, ਟਰਾਲੀ ਮਿੱਟੀ ਮੰਗਾ ਲਈ, ਬੋਰੇ ਬਾਰੇ ਮੰਗਾ ਲਏ ਸਾਰੇ, ਉਹ ਮੰਗਾ ਕੇ ਸਾਰਾ ਕੁਝ ਤੋੜੇ ਤਾੜੇ ਕੇ ਰੇਟ ਮੰਗਾ ਲਏ, ਉਹ ਸਾਰਾ ਕੁਝ ਭਰ ਕੇ ਅਤੇ ਉਹ ਮਹਾਰਾਜ ਦੇ ਇਸ ਵਕਤ ਕਿਰਪਾ ਵਾ। ਉਹ ਸੱਚੇ ਪਾਤਸ਼ਾਹ ਰਹਿਮਤ ਗੁਰੂ ਦੇ ਸਾਹਿਬ ਦੇ ਆਸਰਾ ਇਹ ਕਰਦੇ ਆ ਵੀ ਮਹਾਰਾਜ ਕਿਰਪਾ ਰੱਖੂਗਾ। ਗੁਰਦਰਿਆ ਦੇ ਵਾਸੀ ਆ, ਪਰ ਉਹਦੇ ਗਾੜੀ ਵੀ ਤਰਲਾ ਇਹੋ ਰੱਖਦੇ ਵੀ ਤੂੰ ਮਹਾਰਾਜ ਕਿਰਪਾ ਕਰ, ਲੋਕ ਜਿਹੜੇ ਆ ਕਿੰਨਿਆਂ ਜਾਣਿਆਂ ਡੁੱਬ ਜਾਣਾ ਵਾ ਅਤੇ ਤੁਸੀਂ ਕਿਰਪਾ ਕਰੋ ਅਤੇ ਬਚ ਜਾਣ। ਪਿਛਲੀ ਵਾਰ ਵੀ ਟੁੱਟ ਗਿਆ ਬੰਨ ਪਿੱਛੇ ਪਿੱਛੇ ਇਸੋਂ ਤੇਈ ਦੇ ਵਿੱਚ, ਅਤੇ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ। ਅਤੇ ਇੱਧਰਲੇ ਬੰਨੇ 'ਤੇ ਬਹੁਤ ਦਰਿਆ 'ਚ ਵਗਦਾ ਵਾ, ਇਸ ਬੰਨੇ 'ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇੱਕ ਇੱਥੇ ਸਿੰਘ ਦੋ ਤਿੰਨ ਘਰ ਵਾ, ਉਹਨਾਂ ਨੇ ਠੇਕੇ ਦੇ ਪੈਲੀ ਲਈ ਤੀਹ ਤੀਹ ਚਾਲੀ ਚਾਲੀ ਕਿੱਲੇ, ਅਤੇ ਉਹ ਉਹਨਾਂ ਦਾ ਹੀ ਬੁਰਾ ਹਾਲ ਹੋ ਚੁੱਕਾ। ਅਤੇ ਉਹਨਾਂ ਨੂੰ ਮਹਾਂਪੁਰਖਾਂ ਨੇ ਕਿਰਪਾ ਕੀਤੀ, ਉਹਨਾਂ ਸਲਾਹ ਸਲਾਹ ਦਿੱਤਾ। ਬਾਬਾ ਜੀ ਆਂਦੇ ਆ ਵੀ ਤੁਸੀਂ ਕਿਰਪਾ ਕਰੋ, ਤੁਹਾਡੇ ਤੇ ਕੋਈ ਜਿਹੜੀ ਚੀਜ਼ ਦੀ ਲੋੜ ਹੋਵੇ ਅਸੀਂ ਤੁਹਾਡੀ ਪੂਰੀ ਕਰ ਦਿਆਂਗੇ। ਅਤੇ ਜਿੰਨਾ ਫਸਲਵਾੜੀ ਉਹਨਾਂ ਦੇ ਮਾਰੇ ਗਏ, ਠੇਕੇ ਦੇ ਪੈਲੀਆਂ ਲਈਆਂ ਵਾ, ਹੋਰ ਵੀ ਕਈਆਂ ਘਰਾਂ ਦੇ ਵਿੱਚ ਬੜੀਆਂ ਮੁਸ਼ਕਲਾਂ ਆਈਆਂ ਵਾ। ਜਿਹੜੀ ਉਹ ਚੀਜ਼ ਦੀ ਲੋੜ ਉਹ ਮਹਾਂਪੁਰਖਾਂ ਨੇ ਉਥੋਂ ਫੋਨ ਨਾਲ ਹੁਕਮ ਕੀਤਾ ਵਾ, ਜਿਹੜੀ ਚੀਜ਼ ਦੀ ਕਿਸੇ ਦੀ ਲੋੜ ਆ, ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੋਣਾ ਨੇ, ਬਾਬੇ ਆਗਤ ਸਿੰਘ ਜੀ ਨੇ, ਅਤੇ ਉਹ ਪੂਰੀ ਕਰ ਦੇਵਾਂਗੇ। ਪਿਛਲੀ ਵਾਰ ਵੀ ਜਦੋਂ ਆਏ ਉਦੋਂ ਲੋਕਾਂ ਦੀਆਂ ਪੈਲੀਆਂ ਨੱਪੀਆਂ ਗਈਆਂ ਸੀ, ਨਹੀਂ ਅੱਗੋਂ ਬਣਿਆ।
ਫਿਰ ਵੀ ਟਰੈਕਟਰ ਲਾ ਲਾ ਕੇ ਪੰਜਾਹ ਪੰਜਾਹ ਟਰੈਕਟਰ ਲਾਏ ਤੇ ਪੈਲੀਆਂ ਪੱਧਰੀਆਂ ਕੀਤੀਆਂ। ਪੱਧਰੀਆਂ ਕਰਕੇ ਫਿਰ ਲੋਕਾਂ ਦੀਆਂ ਕਣਕਾਂ ਕੁਣਕਾਂ ਬਚਾਈਆਂ, ਨਾਲ ਕਣਕਾਂ ਦਿੱਤੀਆਂ, ਬੀਜ ਦਿੱਤੇ, ਖਾ ਤੇਲ ਦਿੱਤੇ ਤੇ ਕਣਕਾਂ ਬਚਾਈਆਂ। ਕੁਝ ਥੋੜ੍ਹਾ ਜਿਹਾ ਉਹਨਾਂ ਦਾ ਹੌਸਲਾ ਹੋ ਚੁੱਕਾ ਤੇ ਇਸ ਮੌਕੇ 'ਤੇ ਤੇ ਹੁਣ ਉਹਨਾਂ ਦਾ ਫੇਰ ਫਸਲ ਮਾਰਿਆ ਗਿਆ। ਆਹ ਕਣੋਂ ਅੱਜ ਸਵੇਰੇ ਫੇਰ ਫੋਨ ਆਇਆ ਮੈਨੂੰ ਵੀ ਉੱਥੇ ਜ਼ਿਆਦਾ ਜਿਹਾ ਪਿਛਲੀ ਵਾਰ ਘਰ ਦਰਿਆ ਦੇ ਕੰਢੇ 'ਤੇ ਬੈਠਾ ਉਹ ਤੇ ਉਹ ਡੁੱਬਾ ਪਿਆ ਸਾਰਾ ਫਸਲ ਵਾਲੀ। ਫੇਰ ਉਹ ਜਿਹੜਾ ਜਿੱਥੇ ਬਿਜਲੀ ਵਾਲੀ ਪੈਲੀ ਪੱਧਰੀ ਕੀਤੀ, ਉਹਦੇ ਫੇਰ ਰੇਤ ਰਾਤ ਪੈ ਗਈ ਆ ਤੇ ਬੁਰਾ ਹਾਲ ਉਹਨਾਂ ਦਾ ਹੋ ਗਿਆ। ਫੇਰ ਉਹਨਾਂ ਨੇ ਇਹੋ ਦਾ ਗੱਲ ਕਹੀ ਆ ਵੀ ਤੇ ਉਹ ਤੁਹਾਨੂੰ ਚੀਜ਼ ਦੀ ਲੋੜ ਤਾਂ ਆਪਾਂ ਦੇ ਸਕਦੇ ਹਾਂ, ਉਹ ਆਪਾਂ ਦੇ ਦਿੰਦੇ ਹਾਂ। ਤੇ ਹੋਰ ਆਪਾਂ ਦੇ ਇਹੋ ਕਰ।
ਤੇ ਬਾਬਾ ਜੀ, ਸਭਰਾ ਵਾਲੀ ਜਿਹੜੀ ਸੇਵਾ ਚਾਰ ਦਿਨ ਤੋਂ ਚੱਲ ਰਹੀ ਹੈ, ਚਾਰ ਦਿਨ ਪਹਿਲਾਂ ਕੀ ਹਾਲਾਤ ਸੀ ਤੇ ਹੁਣ ਅੱਜ ਚਾਰ ਦਿਨਾਂ ਦੀ?
ਚਾਰ ਦਿਨ ਪਹਿਲਾਂ ਤਾਂ ਕੋਈ ਥੋੜ੍ਹਾ ਜਿਹਾ ਬਚਾਅ, ਜਦੋਂ ਚੌਥਾ ਦਿਨ ਆ ਗਿਆ ਇੱਥੇ ਵੇਖਿਆ ਆ ਕੇ, ਉਦੋਂ ਦੇ ਹਾਲਾਤ ਇੱਥੇ ਬਹੁਤ ਮਾੜੇ ਹੋ ਗਏ। ਥੱਲੇ ਥੱਲੇ ਵੱਢੀ ਜਾਂਦੇ ਰੁੱਖ ਜਿਹੜੇ ਸੀ, ਉਹ ਤੋਂ ਪਾਣੀ ਸੁੱਟੀ ਜਾਂਦੇ ਥੱਲੇ ਡੇ ਡੇ। ਇਸੇ ਜੇ ਰੁੱਖ ਡਿੱਗੇ ਡੁੱਗੇ ਸੀ, ਉਹ ਸਿੱਧੇ ਸੁੱਧੇ ਕਰਕੇ ਤੇ ਉਹਦੇ 'ਤੇ ਗਰੇਡ ਗਰਾਟ ਲਾਏ, ਮਿੱਟੀ ਪਾਈ, ਸਾਰਾ ਉਹਦੇ 'ਤੇ ਇੰਨਾ ਕੁ ਕੰਮ ਕਰ ਕੀਤਾ ਸੀ ਉਹਦਾ ਤਾਂ। ਤੇ ਉਹਦਾ ਨਾਲ ਪਾਣੀ ਤੇ ਗਿਆ ਰੁਕ, ਬੰਨ ਵੀ ਖਲੋ ਗਿਆ ਉੱਥੋਂ ਇਸ ਟਾਈਮ ਦਾ ਹੀ। ਤੇ ਹੁਣ ਵੀ ਮਾੜੀਆਂ ਮੋਟੀਆਂ ਤੇੜਾਂ ਤੇ ਪੈਂਦੀਆਂ, ਪਾਣੀ ਇਸ ਟਾਈਮ 'ਤੇ ਵੱਧ ਚੁੱਕਾ ਵਾ। ਤੇ ਉਹਦਾ ਕਰਕੇ ਇੱਥੇ ਆ ਕੇ ਸਾਰੀ ਸੰਗਤ ਬਾਬਾ ਸੁੱਖਾ ਬਾਬਾ ਸਿੰਘ ਜੀ ਆਂਦੇ ਵੀ ਤੁਸੀਂ ਇੱਥੇ ਹੀ ਰਹੋ ਅਜੇ, ਵੀ ਇਹ ਅਗਰ ਬੰਨ ਫੇਰ ਨਾ ਪਾਣੀ ਵੱਧ ਹੋਇਆ ਤੇ ਇਹ ਟੁੱਟ ਨਾ ਜਾਵੇ। ਇਹਦਾ ਜਿੰਨਾ ਹੀ ਬਚਾਅ ਹੋਵੇ ਤੇ ਉਹਨਾਂ ਬਚਾਅ ਆਪਾਂ ਨੂੰ ਕਰਨਾ ਚਾਹੀਦਾ। ਤੇ ਉਹ ਬਚਾਅ ਕਰਕੇ ਉਹ ਅੱਜ ਬੰਨ ਲਾਓ, ਫੇਰ ਬੰਨਣ ਡਏ ਆ, ਪੱਕਾ ਕਰਨ ਡਏ ਉਹਨੂੰ। ਤੇ ਜਿੰਨਾ ਤੋੜੇ ਲਾ ਰਹੇ ਆ, ਗਰੇਡ ਲਾ ਰਹੇ ਆ ਉਹਦੇ ਨਾਲ, ਤੇ ਉਹ ਸਾਰਾ ਕੰਮ ਜਿੰਨਾ ਗੁਰੂ ਸਾਹਿਬ ਮਿਹਰ ਕਰਦਾ, ਗੁਰੂ ਦੇ ਨਾਲ ਹੀ ਕੰਮ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਚੱਲ।
ਬਹੁਤ ਬਹੁਤ ਧੰਨਵਾਦ ਜੀ ਬਾਬਾ ਵੀਰਾ ਸਿੰਘ ਜੀ, ਸਤਿਕਾਰਯੋਗ ਜਥੇਦਾਰ ਜੋ ਕਾਰ ਸੇਵਾ ਦੇ ਸਭ ਤੋਂ ਪੁਰਾਣੇ ਜਥੇਦਾਰ ਨੇ, ਸੰਤ ਬਾਬਾ ਤਾਰਾ ਸਿੰਘ ਜੀ ਸਾਹਿਬ ਦੇ ਨਾਲ ਬਾਬਾ ਜੀ ਸੇਵਾ ਕਰਦੇ ਰਹੇ ਨੇ। ਇਹ ਸੰਪਰਦਾਇ ਦੇ ਜਥੇਦਾਰ ਭਾਈ ਹਰਪਾਲ ਸਿੰਘ ਜੀ ਕੋਟਬੁੱਢਾ, ਇਹ ਵੀ ਚਾਰ ਦਿਨ ਤੋਂ ਇੱਥੇ ਸੇਵਾ 'ਚ ਹਾਜ਼ਰ ਨੇ। ਭਾਈ ਹਰਪਾਲ ਸਿੰਘ ਜੀ, ਆਪ ਜੀ ਕੀ ਮਹਿਸੂਸ ਕਰ ਰਹੇ ਹੋ ਸੇਵਾ ਚੱਲਣ ਤੋਂ ਬਾਅਦ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਸੰਪਰਦਾਇ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਉਹਨਾਂ ਦੇ ਸੱਦੇ ਤੇ ਚਾਰ ਦਿਨ ਤੋਂ ਇੱਥੇ ਸੇਵਾ ਚੱਲ ਰਹੀ ਆ। ਲਗਾਤਾਰ ਰਾਤ ਨੂੰ ਦੋ ਤਿੰਨ ਵਜੇ ਤੱਕ ਚੌਵੀ ਘੰਟੇ ਲਾ ਲਓ ਜੀ ਸੇਵਾ ਚੱਲ ਰਹੀ ਆ। ਤੇ ਜਿਹੜੇ ਚਾਰ ਦਿਨ ਪਹਿਲੋਂ ਹਾਲਾਤ ਸੀ ਜਿਹੜੇ ਆਪ ਜੀ ਨੂੰ ਤਾਂ ਪਤਾ ਹੀ ਆ ਜੀ, ਆਪ ਸਭ ਸੰਗਤਾਂ ਦੇਖਿਆ, ਉਹਦੇ ਨਾਲੋਂ ਕੁਛ ਥੋੜ੍ਹਾ ਜਿਹਾ ਵੀ ਜਿਹੜਾ ਬੰਨ੍ਹ ਨੂੰ ਜਿਹੜੀ ਜ਼ਿਆਦਾ ਢਾਹ ਲੱਗੀ ਸੀ, ਉਹ ਬਾਬਾ ਜੀ ਦੀ ਕਿਰਪਾ ਨਾਲ ਉਹ ਕਵਰ ਕਰਤੀ ਹੈ ਸੰਗਤ ਨੇ, ਕਿਉਂਕਿ ਅੱਜ ਫੇਰ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਤੇਜ਼ ਹੋਇਆ ਏ ਤੇ ਜਿੱਥੇ ਤਰੇੜਾਂ ਤਰੋੜਾਂ ਪੈਣ ਡਈਆਂ ਨੇ ਫੇਰ ਉੱਥੇ ਹੀ ਕਰੇਟ ਲਾ ਕੇ ਉਹ ਜਿਹੜੀ ਉਹ ਸੇਵਾ ਉਹ ਕਰਾ ਰਹੇ ਸੰਗਤਾਂ ਤੋਂ। ਤੇ ਅੱਜ ਚੌਥਾ ਦਿਨ ਆ, ਨਾਲ ਦੇ ਨਾਲ ਲੰਗਰ ਜਲ ਪਾਣੀ ਦਾ ਪ੍ਰਬੰਧ ਸਾਰਾ ਜੀ ਬਾਬਾ ਜੀ ਵੱਲੋਂ ਕਰਵਾਇਆ ਗਿਆ ਹੈ। ਤੇ ਚੌਵੀ ਘੰਟੇ ਲੰਗਰ ਪ੍ਰਸ਼ਾਦਾ ਚਾਹ ਪਕੌੜੇ ਬਾਬਾ ਜੀ ਬਾਬਾ ਸੁੱਖਾ ਸਿੰਘ ਜੀ ਨਾਲੋਂ ਲੰਗਰ ਦੇ ਨਾਲ ਵੀ ਸੇਵਾ ਕਰਵਾ ਰਹੇ ਆ। ਜਿਹੜੇ ਜਿਹੜੇ ਲੋਕਾਂ ਨੂੰ ਚਾਰੇ ਦੀ ਲੋੜ ਆ ਉਹ ਚਾਰਾ ਵੀ ਅਸੀਂ ਮੁਹੱਈਆ ਕਰਵਾਉਣ ਡਏ ਆ। ਜਿੱਥੇ ਚਾਰ ਦੀ ਲੋੜ ਆ, ਜੇ ਕਿਸੇ ਨੂੰ ਸਹਾਇਤਾ ਵੀ ਬੇੜੀ ਰਾਹੀਂ ਪਾਰੋਂ ਕੋਈ ਸੰਗਤਾਂ ਨੂੰ ਉੱਧਰੋਂ ਲਿਆਉਣ ਦੇ, ਉਹ ਵੀ ਬਾਬਾ ਜੀ ਨੇ ਕੱਲ੍ਹ ਇੱਕ ਬ- ਬੇੜਾ ਜਿਹੜਾ ਸੰਪਰਦਾ ਵੱਲੋਂ ਅਸੀਂ ਉਹ ਨਵਾਂ ਮੰਗਵਾ ਲਿਆ ਤੇ ਕੱਲ੍ਹ ਦਾ ਫੇਰ ਉਹ ਵੀ ਉੱਧਰ ਬਾਊਪੁਰ ਭੇਜ ਦਿੱਤਾ। ਉੱਧਰ ਥੋੜ੍ਹੀ ਜਿਹੀ ਵੱਧ ਜ਼ਰੂਰਤ, ਉੱਧਰ ਤਾਂ ਚਲੋ ਨੁਕਸਾਨ ਹੋ ਚੁੱਕਾ ਹੈ। ਤੇ ਬਾਬਾ ਜੀ ਤੇ ਇਹੋ ਬੇਨਤੀ ਕੀਤੀ ਆ ਵੀ ਜਿਹੜਾ ਨੁਕਸਾਨ ਹੋ ਗਿਆ ਉਹਦਾ ਤਾਂ ਕੋਈ ਹੱਲ ਨਹੀਂ ਆ, ਜਿਹੜਾ ਸਭਰਾਵਾਂ ਵਾਲਾ ਪੱਕਾ ਬੰਨ੍ਹ ਜਿਹੜਾ ਬਣਾਇਆ ਸਰਕਾਰ ਨੇ ਵੀ ਇਹ ਟੁੱਟਣ ਤੋਂ ਬਚਾਇਆ ਜਾਵੇ, ਕਿਉਂਕਿ ਉੱਧਰ ਤਾਂ ਨੁਕਸਾਨ ਹੋ ਗਿਆ। ਬਾਬਾ ਜੀ ਕਹਿੰਦੇ ਇੱਧਰ ਹੀ ਅ, ਤੁਸੀਂ ਡਿਊਟੀ ਆਪਦੀ ਰੱਖੋ, ਪਹਿਰਾ ਰੱਖੋ ਸੰਗਤ ਨੂੰ ਨਾਲ ਲੈ ਕੇ, ਵੀ ਜਿਹੜਾ ਆ ਜਿਹੜਾ ਹੁਣ ਨਾ ਨੁਕਸਾਨ ਅੱਗੇ ਹੋਵੇ। ਤੇ ਬਾਬਾ ਜੀ ਵੱਲੋਂ ਫੇਰ ਅੱਜ ਉੱਦਾਂ ਹੀ ਚੌਥੇ ਦਿਨ ਇਹ ਸੇਵਾ ਫੇਰ ਜਾਰੀ ਆ। ਇੱਦਾਂ ਹੀ ਰਾਤ ਦਿਨ ਸੇਵਾ ਚੱਲਦੀ ਰਹੂਗੀ, ਜਿੰਨਾ ਚਿਰ ਪਾਣੀ ਦਾ ਪੱਧਰ ਘਟਦਾ ਨਹੀਂ ਹੈ ਓਨਾ ਚਿਰ ਇੱਥੇ ਸੰਗਤਾਂ ਡਟੀਆਂ ਰਹਿਣਗੀਆਂ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਅਜੇ ਸੇਵਾ ਇੱਥੇ ਜਾਰੀ ਰਹੇਗੀ ਕਿਉਂਕਿ ਕਾਫੀ ਪਾਣੀ ਦਾ ਵਹਾਅ ਜਿਹੜਾ ਹੈ ਉਹ ਤੇਜ਼ ਹੋ ਚੁੱਕਾ ਆ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਹਰਪਾਲ ਸਿੰਘ ਜੀ ਦਾ, ਤੇ ਬਾਕੀ ਜੁੜੇ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।